ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੀ ਕਲਾ ਕਿਸ ਤਰ੍ਹਾਂ ਵਰਤਦੀ ਆ, ਭਾਈ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਸ੍ਰੀ ਅੰਮ੍ਰਿਤਸਰ ਸਾਹਿਬ ਪੇਸ਼ੀ ਤੇ ਆਇਆ ਹੋਇਆ ਦੱਸ ਗਿਆ। ਸਰਕਾਰ ਤੇ ਮੀਡੀਆ ਵੱਲੋਂ ਭਾਈ AmritpalSingh ਜੀ ਦੇ ਖਿਲਾਫ ਰਚੇ ਜਾ ਰਹੇ ਸ਼ੜਯੰਤਰ ਦੀ 1 ਮਿੰਟ ਦੇ ਵਿੱਚ ਫੂਕ ਕੱਢ ਗਿਆ। ਸਰਕਾਰ ਦਾ ਸਾਰਾ ਲਾਇਆ ਹੋਇਆ ਜ਼ੋਰ ਉਹਨੇ ਮਿੱਟੀ ਕਰਕੇ ਰੱਖ ਦਿੱਤਾ। ਪੁਲਿਸ ਤੇ ਭੌਂਕੇ ਵਿਦਵਾਨ ਅਖੌਤੇ ਅਕਾਲੀ ਯੋਧਿਆਂ ਦੀ 1 ਮਿੰਟ ਦੇ ਵਿੱਚ ਉਹਨੇ ਫੱਟੀ ਪੋਚ ਕੇ ਰੱਖ ਦਿੱਤੀ। ਲੱਖਾਂ ਰੁਪਏ ਖਰਚ ਕੇ ਭਾਈ AmritpalSingh ਜੀ ਦੇ ਖਿਲਾਫ ਜਿਹੜਾ ਨੈਰੇਟਿਵ ਚਲਾਉਂਦੇ ਨੇ ਤੇ ਪ੍ਰਧਾਨ ਮੰਤਰੀ ਬਾਜੇਕੇ 1 ਮਿੰਟ ਦੇ ਵਿੱਚ ਹੀ ਧੂਏ ਦੇ ਬੱਦਲਾਂ ਵਾਂਗ ਉਹ ਉਡਾ ਕੇ ਰੱਖ ਗਿਆ। ਉਹ ਦੱਸਦਾ ਕਿਵੇਂ ਕੁੱਟਮਾਰ ਕਰਕੇ ਹਜ਼ਾਰਾਂ ਪੇਪਰਾਂ ਤੇ ਸਾਡੇ ਤੋਂ ਸਾਈਨ ਕਰਵਾਏ ਗਏ ਤੇ ਨਾਲੇ ਹੀ ਜੇਲ੍ਹ ਅੰਦਰ ਕੈਦੀਆਂ ਕੋਲੋਂ ਮਨਮਾਨੇ ਬਿਆਨ ਲੈਣ ਦੀ ਕ੍ਰਾਈਮ ਪ੍ਰਥਾ ਉਜਾਗਰ ਕਰ ਗਿਆ। ਉੱਥੇ ਇੱਕ ਘਟਨਾ ਹੋਰ ਘਟੀ ਆ। ਸ੍ਰੀ ਅੰਮ੍ਰਿਤਸਰ ਸਾਹਿਬ ਪੁਲਿਸ ਦਾ ADCP Harpal Singh ਮਾਤਾ ਬਲਵਿੰਦਰ ਕੌਰ ਜੀ, ਮਾਤਾ ਜੀ ਭਾਈ AmritpalSingh ਜੀ ਦੇ ਨਾਲ ਬੋਲ ਬੁਲਾਰਾ ਕਰ ਰਿਹਾ। ਕਹਿੰਦਾ ਤੇਰੇ ਪੁੱਤ ਨੇ ਅੱਗ ਲਾਤੀ ਪੰਜਾਬ ਦੇ ਵਿੱਚ। ਉਹ ਸੁਣ ਹਰਪਾਲ ਸਿੰਘ, ਜੇ ਭਾਈ AmritpalSingh ਨੇ ਅੱਗ ਲਾਈ ਹੁੰਦੀ ਉਹਨੂੰ 4 ਵੋਟਾਂ ਨਾ ਪੈਂਦੀਆਂ। ਉਹਨੂੰ ਖਡੂਰ ਸਾਹਿਬ ਮੈਂਬਰ ਪਾਰਲੀਮੈਂਟ ਜਦੋਂ ਜਿੱਤਿਆ 4,04,430 ਵੋਟਾਂ ਪਈਆਂ, 1,97,120 ਵੋਟਾਂ ਦੇ ਫਰਕ ਦੇ ਨਾਲ ਜਿੱਤਿਆ। ਅੱਗ ਤਾਂ ਤੁਹਾਡੀ ਤਿੱਕੜੀ ਨੇ ਲਾਈ ਆ। ਸਮਗਲਰ, ਪੁਲਿਸ, ਮੌਜੂਦਾ ਹਾਕਮ ਤੁਸੀਂ ਰਲ ਕੇ ਇੱਕ ਪਾਸੇ ਇਹ ਲਹਿਰ ਚਲਾਉਂਦੇ ਹੋ ਯੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਤੁਸੀਂ ਹਰ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਸ਼ਾ ਆਪ ਵਿਕਾਉਂਦੇ ਹੋ ਤੇ ਜਾ ਕੇ ਆਖਦੇ ਹੋ ਬਈ ਸਾਨੂੰ ਨਸ਼ਿਆਂ ਦੇ ਜਿਹੜੇ ਸੁਦਾਗਰ ਆ ਉਹਨਾਂ ਦਾ ਪਤਾ ਦੱਸੋ, ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਕੌਣ ਵੇਚ ਰਿਹਾ। ਪਰ ਤੁਸੀਂ ਐਡਾ ਲੋਕਾਂ ਦੇ ਨਾਲ ਧੋਖਾ ਕਰਦੇ ਹੋ, ਜਿਹੜੇ ਲੋਕ ਤੁਹਾਡੇ ਝਾਂਸੇ 'ਚ ਆ ਜਾਂਦੇ ਨੇ ਉਹ ਜਾ ਕੇ ਨਾਂ ਦੱਸਦੇ ਨੇ, ਥਾਣੇ ਤੋਂ ਪਿੰਡ ਤੱਕ ਜਾਂ ਮੁਹੱਲੇ ਤੱਕ ਨਹੀਂ ਉਹਨੂੰ ਪਹੁੰਚਣ ਦਿੰਦੇ। ਜਾਂ ਤਾਂ ਗੋਲੀਆਂ ਮਰਵਾ ਦਿੰਦੇ ਹੋ ਜਾਂ ਉਹਦੀਆਂ ਲੱਤਾਂ ਤੜਵਾ ਦਿੰਦੇ ਹੋ।
ਅੱਗ ਤਾਂ ਤੁਹਾਡੀ ਲਾਈ ਆ, ਤੁਹਾਡੀ ਅੱਗ ਦੇ ਲਾਏ ਹੋਏ ਨੌਜਵਾਨ ਸਿਵਿਆਂ ਦੇ ਰਾਹ ਪੈ ਗਏ ਤੇ ਭਾਈ AmritpalSingh ਨੇ ਤਾਂ ਉਹ ਮੋੜੇ ਸੀ, ਉਹਨਾਂ ਦਾ ਮੁੱਖ ਸ੍ਰੀ ਅਨੰਦਪੁਰ ਸਾਹਿਬ ਦੇ ਵੱਲ ਕੀਤਾ ਸੀ। ਇਹ ਸੱਚਾਈ ਆ, ਹਕੀਕਤ ਆ। ਝੂਠ ਸਾਹਮਣੇ ਜਦੋਂ ਸੱਚਾਈ ਸੀਨਾ ਤਾਣ ਖਲੋਵੇ, ਆਖਰ ਹਾਰ ਝੂਠ ਨੂੰ ਆਉਂਦੀ, ਫਤਿਹ ਸੱਚ ਦੀ ਹੋਵੇ। ਭਾਈ AmritpalSingh ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ।